ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਹੋਰ ਸੁਣਾਓ ਜੀ, ਕੀ ਹਾਲ ਚਾਲ? ਆਪਾਂ ਵਧੀਆ ਜੀ, ਠੀਕ ਠਾਕ ਆ। ਬਹੁਤ ਜ਼ਿਆਦਾ ਗਰਮੀ ਹੋ ਰਹੀ ਹੈ, ਬੁਰਾ ਹਾਲ ਆ, ਹਾਲੇ ਕੱਪੜੇ ਧੋਣ ਵਾਲੇ ਪਏ ਆ। ਕੇਰਾਂ ਤਾਂ ਮੈਂ ਸਹਿਜ ਨੂੰ ਰੈਡੀ ਕਰਕੇ ਭੇਜਿਆ। ਮੇਰਾ ਤਾਂ ਆਪ ਤੁਰਨ ਨੂੰ ਜੀਅ ਨਹੀਂ ਕਰਦਾ, ਬਹੁਤ ਬੁਰਾ ਹਾਲ ਹੋ ਰਿਹਾ ਗਰਮੀ 'ਚ ਇੰਨਾ ਜ਼ਿਆਦਾ। ਪਤਾ ਨਹੀਂ ਕਿਉਂ ਇੰਨੀ ਗਰਮੀ ਪੈ ਰਹੀ। ਸਾਡੇ ਤਾਂ ਮੀਂਹ ਵੀ ਭੋਰਾ ਹੀ ਨਹੀਂ ਪਿਆ ਐਤਕੀ, ਮੀਂਹ ਨੇ ਕਸਰ ਕੱਢੀ ਹੋਈ ਹੈ, ਭੋਰਾ ਕਣੀ ਨਹੀਂ ਸਿੱਟੀ ਰੱਬ ਨੇ ਹਾਲੇ ਤੱਕ। ਤੇ ਖੈਰ ਬਹੁਤ ਨਿਊਜ਼ ਵੀ ਆ ਰਹੀਆਂ ਸਾਰੇ ਚਾਰ ਚੁਫੇਰੇ ਬਹੁਤ ਮੀਂਹ ਪੈ ਰਿਹਾ ਥੋੜ੍ਹਾ ਬਹੁਤਾ। ਚਲੋ ਵਧੀਆ ਜੀ, ਕੇਰਾਂ ਗਰਮੀ ਤੋਂ ਰਾਹਤ ਮਿਲ ਗਈ, ਝੋਨੇ ਝਾਨੇ ਚੱਲ ਪੈਣਗੇ। ਤੇ ਪਰ ਆਪਣੇ ਬਹੁਤ ਬੁਰਾ ਹਾਲ ਹੋ ਰਿਹਾ ਜੀ ਗਰਮੀ ਦਾ। ਸਾਰੇ ਜੀ ਠੀਕ ਠਾਕ ਆ ਹਨਾ? ਤੇ ਜਿਹੜੇ ਮੇਰੇ ਚੈਨਲ ਤੇ ਨਵੇਂ ਜੁੜਦੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਘੰਟੀ ਵਾਲਾ ਬਟਨ ਦੱਬ ਲਿਆ ਕਰੋ ਜੀ, ਤਾਂ ਤੁਹਾਡੇ ਕੋਲ ਸਾਰੀਆਂ ਵੀਡੀਓ ਜਲਦੀ ਆ ਸਕਣ। ਹੋਰ ਵਧੀਆ ਜੀ, ਮੈਂ ਰੋਟੀ ਬਣਾ ਲਈ ਆ, ਕੱਪੜੇ ਧੋਣੇ ਆ ਹਾਲੇ, ਪੋਚਾ ਲਾਉਣਾ ਗਾ। ਰੋਟੀ ਮੈਂ ਸਹਿਜ ਦੀ ਰੋਟੀ ਦੇ ਨਾਲ ਹੀ ਬਣਾ ਲੈਂਦੀ ਹੁੰਦੀ ਜਲਦੀ ਜਲਦੀ ਸਵੇਰੇ। ਬਹੁਤ ਗਰਮੀ ਹੈ ਜੀ, ਅੰਦਰ ਖੜਿਆ ਨਹੀਂ ਜਾਂਦਾ, ਸੇਕ ਪਿਆ ਮਾਰਦਾ। ਚਲੋ ਜੀ, ਬੱਚੇ ਜਾ ਰਹੇ ਆ ਸਕੂਲ, ਤਿਆਰ ਹੋ ਗਏ, ਵੈਨ ਆਉਣ ਵਾਲੀ ਆ। ਤੇ ਪਰ ਗਰਮੀ ਬਹੁਤ ਹੈ ਜੀ, ਬਹੁਤ ਬੁਰਾ ਹਾਲ ਹੋ ਰਿਹਾ। ਕੱਲ੍ਹ ਸਹਿਜ ਬਹੁਤ ਦੁਖੀ ਹੋਇਆ ਘਰੇ ਆ ਕੇ, ਲੱਤਾਂ ਦੁਖਣ, ਸਿਰ ਦੁਖੇ, ਢੂਹੀ ਦੁਖੇ, ਕੋਈ ਹਾਲ ਨਹੀਂ ਰਿਹਾ। ਰਾਤੀ ਵੀ 10-11 ਵਜੇ ਤੱਕ ਬਸ ਸਰੀਰ ਟੁੱਟੂ ਟੁੱਟੂ ਕਰੀ ਗਿਆ, ਗੋਲੀਆਂ ਗਾਲੀਆਂ ਦੇ ਕੇ ਸਵਾਇਆ। ਮੰਡੀ ਗਈ ਲੱਤਾਂ ਲੁੱਤਾਂ ਮੈਂ ਕਾਫੀ ਦੇਰ ਤੱਕ। ਹੁਣ ਜਾ ਰਹੇ ਆ, ਤਿਆਰ ਹੋ ਗਏ ਆ, ਬਸ ਵੈਨ ਆਉਣ ਵਾਲੀ ਹੈ, ਵੇਟ ਕਰ ਰਹੇ ਆ। ਕੀਰਤ ਵੀ ਖੜਾ ਤੇ ਸਹਿਜ ਵੀ ਉੱਥੇ ਹੀ ਖੜਾ। ਬਹੁਤ ਔਖਾ ਜੀ ਗਰਮੀ 'ਚ, ਇੰਨਾ ਬੁਰਾ ਹਾਲ ਆ ਬੱਚਿਆਂ ਦਾ, ਪੁੱਛੋ ਹੀ ਨਾ। ਠੀਕ ਆ, ਕੈਮਰਾ ਫੜੋ।
ਓਕੇ, ਕੈਮਰਾ ਫੜ।
ਆਪਾਂ ਜੀ ਬਣਾਇਆ ਸੀ ਸਹਿਜ ਵਾਸਤੇ ਕਸਟਰਡ ਤੇ ਬਸ ਤੜਕੇ ਬਣਾ ਕੇ ਫਰਿੱਜ 'ਚ ਰੱਖਤਾ ਤੇ ਹੁਣ ਇਹ ਜੰਮ ਗਿਆ, ਹੁਣ ਆਪਾਂ ਇਹਨੂੰ ਕੱਟ ਕੇ ਦੇ ਦਿੰਦੇ ਹਾਂ। ਤੇ ਸ਼ਾਮ ਦੇ ਹੋ ਗਏ ਜੀ 5 ਦਾ ਟਾਈਮ, 5 ਵੱਜ ਗਏ ਨੇ ਸ਼ਾਮ ਦੇ। ਸਹਿਜ ਕੰਮ ਕਰ ਰਿਹਾ ਸੀਗਾ, ਕੁਛ ਮੈਂ ਵੀ ਇਹਦੇ ਨਾਲ ਕਰਾ ਰਹੀ ਸੀ। ਸਕੂਲ ਲੱਗੇ ਆ ਤੇ ਕੰਮ ਬੱਚਿਆਂ ਨੇ ਤੁਹਾਨੂੰ ਪਤਾ ਜੀ ਪੂਰਾ ਕੀਤਾ ਨਹੀਂ, ਟੀਚਰਾਂ ਨੇ ਕਹਿ ਤਾ ਭਾਈ ਪੂਰਾ ਕਰਕੇ ਲਿਆਇਓ। ਨਜ਼ਾਰੇ ਹੀ ਲੈਤੇ ਆ ਜਵਾਕਾਂ ਨੇ ਤਾਂ। ਮੋਟਰ ਬੰਦ ਕਰਿਆ?
Yes, Mom.
ਬਲਦਾ ਤਾਂ?
ਯੈਸ.
ਤੇ ਕਸਟਰਡ ਦਾ ਮੈਨੂੰ ਲੱਗਦਾ ਕੁਛ ਜ਼ਿਆਦਾ ਹੀ ਜੰਮ ਗਿਆ।
ਖੋਲ੍ਹੀ ਨਹੀਂ ਫਰਿੱਜ ਤੜਕੇ ਦੀ। ਇੱਕ ਵਾਰੀ ਬਸ ਸ਼ੇਕ ਬਣਾਉਣ ਵਾਸਤੇ ਖੋਲ੍ਹੀ ਸੀ। ਮਿੰਟ ਦੀ ਬਣ ਗਈ ਤੇ ਬੰਦ ਕਰ। ਹੋ ਗਈ।
ਹੂੰ।
ਹਾਂ ਸੀ ਜੀ ਆਈਸਕ੍ਰੀਮ, ਆ ਜਾਓ ਤੁਸੀਂ ਵੀ ਖਾ ਲਓ। ਸਹਿਜ ਵੀ ਖਾ ਰਿਹਾ ਤੇ ਉਹਨਾਂ ਦੇ ਡੈਡੀ ਵੀ ਖਾ ਰਹੇ ਆ। ਤੇ ਸਹਿਜ ਦੀਆਂ ਕਿਤਾਬਾਂ ਦੇਖ ਲਓ ਇੱਧਰ ਸਾਰੇ। ਜਿਹੜਾ ਕੰਮ ਰਹਿੰਦਾ ਸੀ ਮੈਡਮਾਂ ਦੇ ਵੀ ਕੰਪਲੀਟ ਕਰਕੇ ਆਏ ਤੇ ਹੁਣ ਪਾਈ ਬੈਠਾ ਖਲਾਰਾ। ਹੁਣ ਖਾ ਰਿਹਾ ਆਈਸਕ੍ਰੀਮ। ਅੱਜ ਸਕੂਲ ਜਾ ਕੇ ਥੱਕ ਗਿਆ, ਕੋਈ ਹਾਲ ਨਹੀਂ। ਸਤਿ ਸ੍ਰੀ ਅਕਾਲ ਤਾਂ ਬੁਲਾ ਦਿਓ ਬੇਟਾ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਤੇ ਗਰਮੀ ਤਾਂ ਹੈਗੀ ਹੈ ਜੀ, ਬਸ ਸ਼ਾਮ ਦੇ ਹੋ ਗਏ ਆ ਜੀ, 5:15 ਦਾ ਟਾਈਮ ਹੋ ਗਿਆ ਤੇ ਨਿਕਲਦੇ ਹਾਂ ਹੁਣ ਬਾਹਰ ਜਾਂਦੇ ਹਾਂ। ਆਪਣੇ ਹੋ ਸਾਹਮਣੇ ਇਸ ਤਰ੍ਹਾਂ ਜੀ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਹਾਂ। ਦੁਕਾਨ ਦਾ ਬਾਰ ਖੁੱਲ੍ਹਾ ਪਿਆ ਆਪਣੇ। ਹੁਣ ਅੰਦਰ ਬੈਠਿਆਂ ਨੂੰ ਆਪਣੇ ਸਾਰੇ ਐਂ ਬਾਹਰ ਦਿਸ ਜਾਂਦਾ, ਸਾਹਮਣੇ ਉਹ ਗਲੀ ਤੱਕ। ਜਦੋਂ ਕੋਈ ਆਉਂਦਾ ਕਸਟਮਰ ਤੇ ਆਪਾਂ ਫਿਰ ਇੱਥੋਂ ਜਾ ਵੜਦੇ ਹਾਂ। ਸਾਹਮਣੇ ਹੁਣ ਸਾਹਮਣੇ ਸਾਰੇ ਬਾਰ ਐਂ ਰੱਖ ਲਏ ਤੇ ਇੱਥੇ ਬੈਠਿਆਂ ਦੀ ਆਪਣੀ ਨਿਗਾਹ ਰਹਿ ਜਾਂਦੀ ਹੈ ਜੀ। ਇਸ ਚੀਜ਼ ਨਾਲ ਆਪਣਾ ਬਹੁਤ ਫਾਇਦਾ ਹੋ ਗਿਆ ਜੀ। ਜਾ ਰਹੇ ਆ ਜੀ ਬੱਚੇ, ਵੈਨ ਆ ਗਈ ਆ। ਕੀਰਤ ਫਿਰ ਸਹਿਜ ਦਾ ਬੈਗ ਚੱਕ ਲੈਂਦਾ ਤੇ ਡਰਾਈਵਰ ਕਹਿ ਦਿੰਦਾ, ਤੁਸੀਂ ਜਲਦੀ ਜਲਦੀ ਚੜ੍ਹ ਜਿਆ ਕਰੋ, ਤੇ ਫਿਰ ਜਲਦੀ ਉੱਠ ਜਾਂਦੇ ਆ। ਤੇ ਆਪਣੇ ਨਾ ਜੀ ਇੱਥੇ ਆਹ ਕੀੜੇ ਨਿਕਲੇ ਹੋਏ ਆ ਫਰਸ਼ ਤੇ ਆ ਸੀ, ਪਤਾ ਨਹੀਂ ਕਿਉਂ ਇੰਨੇ ਇਹ ਬਹੁਤ ਦਵਾਈ ਦਵੂਈ ਪਾਤੀ। ਤੇ ਪਲੀਜ਼ ਜੀ ਦੱਸਿਓ ਕਮੈਂਟ ਕਰਕੇ ਵੀ ਜੇ ਸਾਡੇ ਫਰਸ਼ ਦੇ ਵਿੱਚ ਦੀ ਨਿਕਲ ਰਹੇ ਆ, ਵੀ ਇਹਨਾਂ ਦਾ ਕੀ ਹੱਲ ਹੋ ਸਕਦਾ। ਸਾਰੇ ਵਿਹੜੇ 'ਚ ਐਂ ਤੁਰੇ ਫਿਰਦੇ ਆ ਉਹ ਸੀ ਬਸ ਇੱਥੋਂ ਹੀ। ਤੇ ਤੂੰ ਹਵਾ ਚੱਲ ਰਹੀ ਹੈ ਪਰ ਹਵਾ ਲੱਗ ਨਹੀਂ ਰਹੀ, ਗਰਮੀ ਬਹੁਤ ਜ਼ਿਆਦਾ ਹੋ ਗਈ, ਬਹੁਤ ਜ਼ਿਆਦਾ ਹੋ ਗਈ ਜੀ ਗਰਮੀ। ਜਸ਼ਨ ਦੀ ਵੈਨ ਅੱਜ ਨਾਲ ਹੀ ਆ ਗਈ।
ਤੇ ਚਲੋ ਠੀਕ ਹੈ ਜੀ, ਫਿਰ ਹਨਾ ਕਰਦੇ ਹਾਂ ਆਪਾਂ ਅੱਜ ਦੇ ਬਲੌਗ the and ਇੱਥੇ ਹੀ। ਤੇ ਆਪਣੇ ਕੋਲ ਸੂਟ ਆ ਗਏ ਜੀ ਆਰਕੀਟੈਕਸ ਦੇ, ਤੇ ਵਧੀਆ ਸੂਟ ਹੈ ਜੀ ਕਾਟਨ ਦੇ ਨਾਲ ਦੁਪੱਟਿਆਂ ਵਾਲੇ, ਲਾਈਟ ਕਲਰ ਵੀ ਹੈ, ਡਾਰਕ ਕਲਰ ਵੀ ਹੈ। ਤੇ ਆਪਾਂ ਵੀਡੀਓ ਦੇ ਵਿੱਚ ਸੂਟਾਂ ਦੀਆਂ ਫੋਟੋ ਮੈਂਸ਼ਨ ਕਰਤੀਆਂ ਹੈਗੀਆਂ। ਜੇ ਕਿਸੇ ਮੇਰੀ ਭੈਣ ਨੂੰ ਪਸੰਦ ਹੋਣ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਨਾਲ ਫੋਨ 'ਤੇ ਗੱਲ ਕਰਕੇ ਸੂਟ ਮੰਗਵਾ ਸਕਦੇ ਹੋ ਜੀ। ਸੂਟ ਦਾ ਪ੍ਰਾਈਜ਼ ਤੁਹਾਨੂੰ ਅਸੀਂ ਫੋਨ 'ਤੇ ਦੱਸ ਦੇਵਾਂਗੇ ਤੇ ਵਧੀਆ ਕੱਪੜਾ ਰਹੂਗਾ ਜੀ। ਜੇ ਕਿਸੇ ਨੇ ਸਿਲਾਈ ਕਰਾ ਕੇ ਮੰਗਵਾਉਣਾ ਤਾਂ ਤੁਸੀਂ ਨਾਪ ਦੱਸ ਸਕਦੇ ਹੋ ਜੀ, ਆਪਾਂ ਤੁਹਾਡਾ ਸਿਲਾਈ ਕਰਾ ਕੇ ਵੀ ਭੇਜ ਦਿਆਂਗੇ। ਤੇ ਤੁਸੀਂ ਜੀ ਕੱਪੜੇ ਮੰਗਵਾਉਣ ਲਈ ਆਪਣੇ ਨਾਲ ਗੱਲ ਫੋਨ 'ਤੇ ਕਰ ਸਕਦੇ ਹੋ ਜੀ, ਹੈ ਨਾ। ਤੇ ਉਹ ਸੂਟ ਉਹਦੇ ਨਾਲ ਦਾ ਜਿਹੜੇ ਸੂਟ ਮੈਂ ਵੀਡੀਓ ਦੇ ਵਿੱਚ ਮੈਂਸ਼ਨ ਕੀਤੇ ਆ, ਉਹ ਸੂਟ ਆਪਣਾ ਆਪ ਸਿਲਾਈ ਕੀਤਾ ਹੋਇਆ ਪਾਇਆ, ਤੁਸੀਂ ਵੀਡੀਓ ਦੇ ਵਿੱਚ ਪਿੱਛੇ ਵੇਖਿਆ ਹੈਗਾ। ਤੇ ਮੈਂ ਦੁਬਾਰਾ ਫੇਰ ਉਹਦੀ ਫੋਟੋ ਤੁਹਾਨੂੰ ਸ਼ੋਅ ਕਰ ਦੂੰਗੀ। ਤੇ ਸੂਟ ਮੰਗਵਾਉਣ ਲਈ ਜਾਂ ਕਿਸੇ ਨੇ ਵਰਕ ਵਾਲਾ ਕਿਸੇ ਵੀ ਤਰ੍ਹਾਂ ਦਾ ਸੂਟ ਤਿਆਰ ਕਰਾਉਣਾ ਹੋਵੇ ਤਾਂ ਤੁਸੀਂ ਆਪਣੇ ਨਾਲ WhatsApp 'ਤੇ ਗੱਲ ਕਰ ਸਕਦੇ ਹੋ ਜੀ, ਹੈ ਨਾ। ਤੇ ਜਿਹੜੇ ਚੈਨਲ 'ਤੇ ਨਵੇਂ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਵੀ ਕਰਿਆ ਕਰੋ ਜੀ। ਤੇ ਇੱਕ ਸਾਰਿਆਂ ਨੂੰ ਆਪਾਂ ਹੱਥ ਬੰਨ੍ਹ ਕੇ ਸੂਚਨਾ ਦਿੰਦੇ ਹਾਂ ਜੀ, ਕੋਈ ਆਪਾਂ ਨਹੀਂ ਕਹਿੰਦੇ ਵੀ ਆਪਾਂ ਬਾਹਲੇ ਸਿਆਣੇ ਆ ਜਾਂ ਆਪਾਂ ਕੋਈ ਦੇਵਤਾ ਜਾਂ ਕੁਛ ਵੀ ਆ, ਹੈ ਨਾ। ਆਪਾਂ ਇੱਕ ਆਮ ਇਨਸਾਨ ਹੈ, ਪਰਮਾਤਮਾ ਦੇ ਸਾਜੇ ਹੋਏ ਜੀ। ਤੇ ਪਰ ਜਿੱਥੋਂ ਤੱਕ ਮੇਰੀ ਨੌਲੇਜ ਹੈ ਜੀ, ਹੈ ਨਾ, ਆਪਾਂ ਜਿੱਦੇ ਦੀ ਆਪਣੀ ਸੁਰਤ ਸੰਭਲੀ ਹੈ, ਬਸ ਵੀ ਮੈਂ ਇਹੀ ਗੱਲ ਕਹਿਣੀ ਹੈ ਜੀ, ਮੈਨੂੰ ਪਰਮਾਤਮਾ 'ਤੇ ਬਹੁਤ ਵਿਸ਼ਵਾਸ ਹੈ ਜੀ। ਤੇ ਮੈਂ ਪਾਠ ਕਰਦੀ ਹਾਂ, ਪਾਠ ਕਰਦੇ ਹਾਂ ਜੀ ਆਪਾਂ, ਜਿੱਦੇ ਦੇ ਆਪਣਾ ਆਪਦੀ ਸੂਹ ਦੇ ਵਿੱਚ ਆਏ ਆਪਾਂ ਉੱਦੇ ਦੀ ਪਾਠ ਕਰਦੇ ਹਾਂ। ਤੇ ਪਰ ਪਰਮਾਤਮਾ ਤੋਂ ਚੀਜ਼ ਆਪਾਂ ਸੋਚਦੇ ਪਹਿਲਾਂ ਤੇ ਵਾਹਿਗੁਰੂ ਨਾਲ ਦੀ ਨਾਲ ਹੀ ਆਪਣੀ ਝੋਲੀ 'ਚ ਦੇ ਦਿੰਦਾ ਜੀ। ਤੇ ਆਪਾਂ ਨੂੰ ਜਿਹੜਾ ਯਕੀਨ ਆ ਜੀ ਪਰਮਾਤਮਾ 'ਤੇ ਇੰਨਾ ਕੁ ਹੈਗਾ ਬਸ, ਕਿਉਂਕਿ ਪਰਮਾਤਮਾ ਦਾ ਯਕੀਨ ਹੀ ਆਪਾਂ ਨੂੰ ਜ਼ਿੰਦਗੀ 'ਚ ਅੱਗੇ ਵਧਣ 'ਚ ਸਾਥ ਦਿੰਦਾ। ਇਨਸਾਨ ਕੋਈ ਕਿਸੇ ਦਾ ਸਾਥ ਨਹੀਂ ਦਿੰਦਾ ਜੀ। ਕਿੰਨੇ ਕੋਈ ਕਹਿ ਦੇ ਮੇਰਾ ਭੈਣ ਭਰਾ, ਕੋਈ ਮੇਰਾ ਇੱਦਾਂ ਰਿਸ਼ਤੇਦਾਰ, ਇੱਦਾਂ ਕੋਈ ਨਹੀਂ ਜੀ ਕਿਸੇ ਦਾ ਸਾਥ ਦਿੰਦਾ। ਪਲੀਜ਼ ਮੇਰੀ ਰਿਕੁਐਸਟ ਹੈ ਜੀ ਹੱਥ ਬੰਨ੍ਹ ਕੇ ਜੀ ਸਾਰਿਆਂ ਨੂੰ, ਪਲੀਜ਼ ਮੇਰੀਆਂ ਭੈਣਾਂ ਜਿੰਨਾ ਵੀ ਟਾਈਮ ਕੱਢ ਕੇ ਤੁਸੀਂ ਪਾਠ ਕਰ ਸਕਦੀਆਂ, ਪਾਠ ਕਰਿਆ ਕਰੋ। ਜੇ ਤੁਸੀਂ ਤੰਦਰੁਸਤ ਹੋ, ਵਾਹਿਗੁਰੂ ਨੇ ਤੁਹਾਨੂੰ ਸੋਹਣੀ ਸਿਹਤ ਬਖਸ਼ੀ ਹੈ, ਤੇ ਤੁਸੀਂ ਗੁਰੂ ਘਰੇ ਵੀ ਜ਼ਰੂਰ ਜਾਇਆ ਕਰੋ ਜੀ, ਠੀਕ ਹੈ ਨਾ ਜੀ। ਗੁਰੂ ਘਰੇ ਵੀ ਜ਼ਰੂਰ ਜਾਇਆ ਕਰੋ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ, ਆਪਦੇ ਬੱਚਿਆਂ ਦੀ ਚੜ੍ਹਦੀ ਕਲਾ ਵਾਸਤੇ, ਠੀਕ ਹੈ ਨਾ ਜੀ। ਤੇ ਜੇ ਆਪਾਂ ਸੋਚੀਏ ਵੀ ਕੋਈ ਚੇਲੇ, ਕੋਈ ਬਾਬੇ, ਕੁਛ ਇੱਦਾਂ ਇੱਦਾਂ ਕੁਛ ਨਹੀਂ ਹੈਗਾ ਜੀ। ਪਲੀਜ਼ ਮੇਰੀ ਰਿਕੁਐਸਟ ਆ ਸਾਰੀਆਂ ਭੈਣਾਂ ਨੂੰ, ਵੀਰਾਂ ਨੂੰ, ਸਾਰਿਆਂ ਨੂੰ ਵੀ ਤੁਸੀਂ ਪਾਠ ਕਰਿਆ ਕਰੋ, ਪਰਮਾਤਮਾ ਦਾ ਨਾਮ ਧਿਆਇਆ ਕਰੋ ਜੀ, ਠੀਕ ਹੈ ਜੀ। ਇੱਕ ਪਰਮਾਤਮਾ ਦੇ ਨਾਂ ਦੇ ਵਿੱਚ ਐਡੀ ਜ਼ਿਆਦਾ ਸ਼ਕਤੀ ਹੈ ਤੇ ਇੰਨੀ ਜ਼ਿਆਦਾ ਦਾਤ ਬਖਸ਼ੀ ਹੈ ਜੀ ਆਪਾਂ ਨੂੰ ਮਹਾਰਾਜ, ਆਪਾਂ ਨੂੰ ਕੋਈ ਤੱਤੀ ਵਾ ਨਹੀਂ ਲੱਗਣ ਦਿੰਦਾ, ਪਰਮਾਤਮਾ ਜੀ ਚੜ੍ਹਦੀ ਕਲਾ ਦੇ ਵਿੱਚ ਰੱਖਦਾ।
ਵੀ ਮੈਂ ਤਾਂ ਆਪਦੀ ਹੱਡ ਬੀਤੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਹੈ ਨਾ, ਕਿਉਂਕਿ ਜਿਤਨੀ ਕੁ ਮੈਂ ਸੋਚ ਰੱਖ ਲਾਂ, ਕੋਈ ਤਮੰਨਾ ਰੱਖ ਲਾਂ ਵੀ ਆਹ ਚੀਜ਼ ਮੈਨੂੰ ਮਿਲ ਜੇ ਜਾਂ ਵਾਹਿਗੁਰੂ ਮੇਰਾ ਆਹ ਕਾਰਜ ਐਂ ਕਰ ਦੇ, ਅਤੇ ਵਾਹਿਗੁਰੂ ਮੈਨੂੰ ਉਦੋਂ ਦੁੱਗਣਾ ਦੇ ਦਿੰਦਾ, ਠੀਕ ਹੈ ਨਾ ਜੀ। ਕਿਉਂਕਿ ਮੈਨੂੰ ਚਲੋ ਵੀ ਯਕੀਨ ਰੱਖ ਲਓ, ਚਾਹੇ ਪਰਮਾਤਮਾ ਸਾਥ ਦਿੰਦਾ ਰੱਖ ਲਓ, ਕੁਛ ਵੀ ਰੱਖ ਲਓ, ਹੈ ਨਾ। ਅਤੇ ਮੇਰੀ ਚੰਗੀ ਆ ਮਾੜੀ ਆ ਸਿਹਤ ਕੁਛ ਵੀ ਹੈ ਜੀ, ਮੇਰੇ ਦਿਨ ਦੀ ਸ਼ੁਰੂਆਤ ਬਸ ਰੱਬ ਦਾ ਨਾਂ ਲੈ ਕੇ ਹੁੰਦੀ ਹੈ। ਅਤੇ ਜਿੰਨਾ ਚਿਰ ਮੇਰੇ ਸਵਾਸ ਚੱਲਦੇ ਆ ਜੀ, ਬਸ ਆਪਾਂ ਇਸੇ ਤਰ੍ਹਾਂ ਪਰਮਾਤਮਾ ਦਾ ਨਾਮ ਧਿਆਉਂਦੇ ਰਹਿਣਾ ਅਤੇ ਜ਼ਿੰਦਗੀ 'ਚ ਅੱਗੇ ਵਧਦੇ ਰਹਿਣਾ। ਪਲੀਜ਼ ਜੀ ਰਿਕੁਐਸਟ ਆ ਭੈਣ ਬਣ ਕੇ ਜ਼ਰੂਰ ਮੇਰੇ ਵੀਰ, ਭੈਣਾਂ, ਬੱਚੇ ਜਿੰਨੇ ਤੁਸੀਂ ਜਿੰਨਾ ਕਰ ਸਕਦੇ ਆ ਪਾਠ ਕਰਿਆ ਕਰੋ ਜੀ, ਪਰਮਾਤਮਾ ਦਾ ਨਾਮ ਲਿਆ ਕਰੋ, ਠੀਕ ਹੈ ਨਾ ਜੀ। ਚਲੋ ਆਪਾਂ ਅੱਜ ਦੇ ਬਲੌਗ the and ਇੱਥੇ ਹੀ ਕਰਦੇ ਹਾਂ ਅਤੇ ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਬਲੌਗ ਨਾਲ। ਅਤੇ ਤੁਸੀਂ ਚੈਨਲ 'ਤੇ ਜਿਹੜੇ ਨਵੇਂ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ, ਕਮੈਂਟ ਕਰਿਆ ਕਰੋ ਵਧੀਆ ਵਧੀਆ, ਹੈ ਨਾ ਜੀ। ਅਤੇ ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ ਤਾਂ ਕਿ ਤੁਹਾਨੂੰ ਸਾਰੀਆਂ ਗੱਲਾਂ ਬਾਤਾਂ ਦੀ ਸਮਝ ਆ ਸਕੇ, ਹੈ ਨਾ ਜੀ। ਸਹਿਜ ਸਕੂਲ ਚਲਾ ਗਿਆ, ਆਪਾਂ ਰੋਟੀ ਖਾ ਲਈ ਹੈ, ਕੱਪੜੇ ਧੋ ਲਏ ਆ ਅਤੇ ਭਾਂਡੇ ਰਹਿ ਗਏ ਧੋਣ ਵਾਲੇ, ਦੁੱਧ ਲੈਣ ਗਏ ਹੋਏ ਤੁਹਾਡੇ ਭਾਜੀ, ਬਸ ਮੈਂ ਦੁੱਧ ਨੂੰ ਉਬਾਲਾ ਦਵਾ ਕੇ ਅਤੇ ਫਿਰ ਮੈਂ ਭਾਂਡੇ ਧੋਣੀ ਆ। ਬਾਕੀ ਵਧੀਆ ਜੀ, ਹੈ ਨਾ। ਅਤੇ ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ, ਕੋਈ ਹਾਲ ਨਹੀਂ। ਚਲੋ ਰੁੱਤ ਹੈ ਜੀ ਗਰਮੀ ਦੀ, ਗਰਮੀ ਵੀ ਪੈਣੀ ਹੈ, ਹੈ ਨਾ। ਅਤੇ ਚਲੋ ਕੋਈ ਗੱਲ ਨਹੀਂ। ਪਲੀਜ਼ ਮੇਰੀਆਂ ਭੈਣਾਂ, ਵੀਰ, ਬੱਚੇ, ਬਜ਼ੁਰਗ ਸਾਰੇ ਰੱਬ ਦਾ ਨਾਮ ਲਿਆ ਕਰੋ ਜੀ। ਬਾਬੇ ਸ਼ਾਬਿਆਂ ਨੇ ਆਪਾਂ ਨੂੰ ਕੁਛ ਨਹੀਂ ਦੇਣਾ, ਪਰਮਾਤਮਾ ਦਾ ਨਾਲ ਹੀ ਆਪਣੇ ਨਾਲ ਜਾਣਾ ਜੀ, ਠੀਕ ਹੈ ਜੀ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਰਮਾਤਮਾ ਤੁਹਾਡੇ ਸਾਰਿਆਂ ਦੇ ਸੁਪਨੇ ਪੂਰੇ ਕਰੇ। ਓਕੇ ਬਾਏ ਜੀ, ਸਤਿ ਸ਼੍ਰੀ ਅਕਾਲ।